Sift, good morning. ਸਾਡੇ ਸ਼ਹਿਰ ਦੇ ਵਿੱਚ ਵੀ ਇਸ ਜਗ੍ਹਾ ਤੇ ਬੜਾ ਪਾਣੀ ਹੈ। ਇਹ ਹਾਲ ਬਣਿਆ ਪਿਆ ਹੁਣ ਹਰੀਕੇ ਵੱਲ ਸਾਈਡ ਨੂੰ ਬਿਆਸ ਨਦੀ ਦਾ ਇਸ ਟਾਈਮ ਉਫਾਨ ਤੇ। ਆਹ ਝੋਨੇ ਵੀ ਮੈਨੂੰ ਲੱਗਦਾ ਡੁੱਬਣ ਦੇ ਆਸਾਰ ਹੈਗੇ ਆ, ਅਜੇ ਤੱਕ ਤੇ ਬਚੇ ਆ। ਕਿਸੇ ਦੀ ਮੋਟਰ ਵੇਖੋ, ਸਾਰੀ ਡੁੱਬੀ ਹੋਈ ਹੈ। ਗੇਟ ਸਾਰਾ ਹੀ ਓਪਨ ਹੈ। ਪਿੰਡ ਦੇ ਵਿੱਚ ਤਾਂ ਪਾਣੀ ਆਉਣਾ ਨਹੀਂ ਚਾਹੀਦਾ, ਬਚਾ ਹੀ ਰਹੇ। ਪਿੰਡ ਦੇ ਬਿਲਕੁਲ ਇੱਧਰਲੀ ਮੰਡੀ ਵਾਲੀ ਸਾਈਡ ਜਾ ਕੇ ਨਾ ਵੇਖੋ, ਬਾਹਰ ਸਾਰੇ ਗੁਰਦੁਆਰੇ ਦੇ ਵਿੱਚ ਹੀ ਪਾਣੀ ਆਇਆ ਹੋਇਆ। ਦੇਖੋ ਕਿੰਨਾ ਕਿੰਨਾ ਯੈਲੋ ਜਾਂ ਰੈੱਡ ਕਹਿ ਲਓ, ਉਹ ਪਾਣੀ ਨਵਾਂ ਪਿੱਛੋਂ ਛੱਡਿਆ ਜਾ ਰਿਹਾ ਸਾਰਾ। ਤੁਸੀਂ ਹਾਲਾਤ ਲਾ ਦਿਓ ਕਿ ਇਹ ਹੜ੍ਹਾਂ ਨਾਲ ਕਿੰਨਾ ਔਖਾ ਹੋਇਆ ਪਿਆ ਪੰਜਾਬ। ਸੋ ਗੁੱਡ ਮਾਰਨਿੰਗ ਗਾਇਸ, ਸਵਾਗਤ ਕਰਦੇ ਹਾਂ ਤੁਹਾਡਾ ਨਵਾਂ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਬੇਸਿਕਲੀ ਸਾਡਾ ਰਹਿਣ ਵਾਲਾ, ਤੁਹਾਨੂੰ ਪਤਾ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਜਿੱਦਾਂ ਬਣੇ ਹੋਏ ਵਾ, ਹਰ ਬੰਨੇ ਮੀਂਹ ਹਨੇਰੀ ਤੇ ਪਾਣੀ ਬਹੁਤ ਆ। ਆਵੇ ਆ ਗਏ Sift. Sift, good morning.
ਵੇਖੀ ਵੇਖੀ ਹੋਈ।
Sift, good morning.
ਹਾਂਜੀ, ਹੱਸ ਕੇ ਵਿਖਾਓ।
ਆਓ ਬੱਲੇ। ਅੱਜ ਮੇਨ ਆਪਾਂ ਵੇ- ਵੇਖੋ ਇੱਧਰ ਕਿੰਨੇ ਬੱਦਲ ਹੋਏ, ਹਜੇ ਵੀ ਮੀਂਹ ਹਟਣ ਦਾ ਨਾਂ ਹੀ ਨਹੀਂ ਲੈਣ ਡਿਆ ਹਜੇ ਵੀ। ਤੇ ਅੱਜ ਸਾਡਾ ਇਰਾਦਾ ਹੈਗਾ ਵਾ ਕਿ ਥੋੜ੍ਹੀ ਜਿਹੀ ਜਗ੍ਹਾ ਨਾ ਅਸੀਂ ਵੀਡੀਓ ਬੜੀ ਵੇਖ ਰਹੇ ਹਾਂ, ਸਾਡੇ ਲਾਗੇ ਵੀ ਦੋ ਚਾਰ ਪਿੰਡ ਹੈਗੇ ਜਿਨ੍ਹਾਂ 'ਚ ਕਹਿ ਰਹੇ ਪਾਣੀ ਆਇਆ ਵਾ। ਇੱਕ ਹਰੀਕਾ ਹੈਡ, ਉੱਥੇ ਵੀ ਜਾ ਕੇ ਦਿਖਾਵਾਂਗੇ ਤੁਹਾਨੂੰ ਕੀ ਸਿਚੁਏਸ਼ਨ ਆ। ਤੇ ਨਾਲੇ ਆਪਾਂ ਦੇਖਦੇ ਵਾਂ ਇੱਕ ਦੋ ਜਗ੍ਹਾ ਹੈਗੀ, ਉੱਥੇ ਤੁਹਾਨੂੰ ਵਿਜ਼ਿਟ ਕਰਾਵਾਂਗੇ, ਨਾਲੇ ਪਾਣੀ ਦਾ ਹਾਲ ਵੇਖ ਕੇ ਆਉਂਦੇ। ਪਹਿਲਾਂ ਮੈਂ ਤੁਹਾਨੂੰ ਆਪਣੇ ਸ਼ਹਿਰ ਇੱਕ ਸਾਡੇ ਨਹਿਰ ਹੈਗੀ ਹੈ, ਸੂਆ ਨਹਿਰ, ਉੱਥੇ ਬਹੁਤ ਪਾਣੀ ਆ, ਉੱਥੇ ਵੀ ਫਲੋ ਚੱਲ ਰਿਹਾ, ਉਹ ਤੁਹਾਨੂੰ ਮੈਂ ਦਿਖਾਉਂਦਾ ਵਾਂ। ਤੇ ਉਸ ਤੋਂ ਬਾਅਦ ਸੈਕੰਡ ਲੋਕੇਸ਼ਨ, ਥਰਡ, ਦੋ ਚਾਰ ਲੋਕੇਸ਼ਨ ਜਿੱਥੇ ਤੁਹਾਨੂੰ ਲੈ ਕੇ ਜਾਵਾਂਗੇ ਤਾਂ ਮਾਹੌਲ ਦਿਖਾਉਂਦੇ ਵਾਂ। ਇੱਧਰ ਵੇਖੋ ਸਿਫਤ ਸਾਡੀ, ਫੇਰ ਹੱਸ ਕੇ ਵਿਖਾ ਇੱਕ ਵਾਰੀ। ਚਲੋ ਫੇਰ ਹੱਸੋ, ਸਮਾਈਲ। ਹਾਂ ਹਾਂ, ਕੈਮਰੇ ਨੂੰ ਵੇਖ ਕੇ ਪੂਰੀ ਸਮਾਈਲ ਕਰਦੀ ਹੈ। ਚਲੋ ਡਾਈਏ ਡਰੋਨ, ਹੁਣ ਤੁਹਾਨੂੰ ਡਰੋਨ ਸ਼ਾਟ ਨਾਲ ਵਿਖਾਉਣਾ ਆਪਣੇ ਸ਼ਹਿਰ ਦਾ ਪਾਣੀ ਦਾ ਹਾਲ। ਨਹਿਰ ਦੇ ਵਿੱਚ ਹੀ ਉਹਦਾ ਸੂਏ 'ਚ ਹੀ ਆ, ਜ਼ਿਆਦਾ ਨਹੀਂ ਹੈਗਾ।
ਇਹ ਹੈਗਾ ਸਾਡੇ ਸ਼ਹਿਰ ਦੇ ਰੇਲਵੇ ਸਟੇਸ਼ਨ ਨੂੰ ਜਾਂਦੀ ਹੋਈ ਪਟਰੀ। ਆਹ ਦੇਖੋ, ਆਹ ਨਹਿਰ ਹੈ ਨਾ ਜਿਹੜੀ, ਇਹ ਮਤਲਬ ਕਿ ਪੂਰੀ ਸੁੱਕੀ ਹੁੰਦੀ ਸੀ, ਇਹ 'ਚ ਪਾਣੀ ਹੁੰਦਾ ਹੀ ਨਹੀਂ ਸੀ, ਬਟ ਹੁਣ ਦੇਖੋ ਇੱਥੇ ਪਾਣੀ ਦਾ ਲੈਵਲ ਕਿੰਨਾ ਉੱਪਰ ਤੱਕ ਆ ਚੁੱਕਿਆ ਵਾ। ਅਸੀਂ ਤਾਂ ਆਪ ਹੈਰਾਨ ਹੋ ਗਏ, ਇੱਕ ਦਿਨ ਇੱਕੋ ਦਮ ਹੀ ਸਾਡਾ ਧਿਆਨ ਗਿਆ ਸੀ ਇੱਥੇ ਇੰਨਾ ਪਾਣੀ ਆ ਚੁੱਕਿਆ ਇੱਥੇ। ਆਹ ਦੇਖੋ, ਪੁਲ ਦੇ ਨੀਚੇ ਪਾਣੀ ਇੱਦਾਂ ਨਿਕਲਦਾ ਜਿਸ ਤਰ੍ਹਾਂ ਆਪਣਾ ਡੈਮ ਬਣਿਆ ਹੁੰਦਾ ਕੋਈ, ਹੈ ਨਾ, ਪੂਰੇ ਪ੍ਰੈਸ਼ਰ ਨਾਲ ਪਾਣੀ ਅਗਾਂਹ ਨੂੰ ਜਾ ਰਿਹਾ ਵਾ। ਪਰ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਸਾਡਾ ਏਰੀਆ ਨਾ ਹਜੇ ਤੱਕ ਪੂਰਾ ਸੇਫ 'ਚ। ਚਲੋ ਹੁਣ ਤੁਹਾਨੂੰ ਅਸੀਂ ਥੋੜ੍ਹੇ ਜਿਹੇ ਦਰਸ਼ਨ ਕਰਾ ਦਿੰਦੇ ਵਾਂ ਤਰਨ ਤਾਰਨ ਦੇ ਦਰਬਾਰ ਸਾਹਿਬ ਜੀ ਦੇ।
ਸਿਫਤ, ਕੀ ਖਾਣਾ ਈ? ਕੀ ਖਾਣਾ ਵਾ? ਹੈਂ, ਦੱਸ, ਮੂੰਹੋਂ ਦੱਸ ਕੀ ਖਾਣਾ?
ਫੋਨ ਲੈਣਾ।
ਹੈਂ, ਫੋਨ ਲੈਣਾ ਵਾ? ਫੋਨ ਖਾਣਾ ਈ? ਕਿੱਥੇ ਜਾਣਾ ਘੁੰਮਣ ਅੱਜ ਸਿਫਤ ਨੇ? ਸਿਫਤ, ਕਿੱਥੇ ਜਾਣਾ ਘੁੰਮਣ? ਲੈ ਲੈ, ਅੱਜ ਬਾਬੇ ਤੇ ਜਾਣਾ ਸਿਫਤ ਨੇ। ਸਿਫਤ ਦੇ ਪਿੱਛੇ ਵੇਖੋ ਕਿੰਨਾ ਬੱਦਲ ਹੈ, ਹਜੇ ਵੀ ਬੱਦਲ ਹਟਣ ਦਾ ਨਾਂ ਨਹੀਂ ਲੈਣ ਡਿਆ। ਆ ਪੂਰੇ ਹਫਤੇ ਤਿੰਨ ਚਾਰ ਦਿਨ ਮੀਂਹ ਵਿਖਾਇਆ ਵਾ ਜੇ, ਬੁੱਧ ਵੀਰਵਾਰ ਤੱਕ ਆਵੇ।
ਚਾਰੇ ਬੰਨੇ ਬੱਦਲ ਹੀ ਬੱਦਲ, ਉਹ ਵੀ ਪੂਰੇ ਕਾਲੇ ਬੱਦਲ ਆ। ਤੇ ਇੱਧਰ ਸਾਡੀ ਸਿਫਤ, ਸਿਫਤ ਤੂੰ ਮੀਂਹ ਲੈ ਕੇ ਆਈ ਨਾਲ ਕੈਨੇਡਾ ਤੋਂ? ਹੈ ਲੈ ਕੇ ਆਈ ਜਾਂਦੀ। ਹਾਂ, ਬਾਹਰ ਕੀ, ਇੱਧਰ ਕੀ, ਇੱਧਰ ਵੇਖ।
ਬਾਰਿਸ਼ ਤਾਂ ਪਹਿਲਾਂ ਹੀ ਹੋ ਰਹੀ।
ਹੈਲੋ ਕਰੋ, ਹੈਲੋ ਹੈਲੋ ਕਰੋ, ਹੱਸੋ ਸਿਫਤ, ਹੱਸੋ।
ਇੱਡੀ ਕੋਲ ਕੀਤਾ ਪਿਆ।
ਲੈ ਨੀਂਦ ਵੀ ਆ ਗਈ, ਵਾਸੀਆਂ ਵੀ ਆ ਗਈਆਂ।
ਹਾਂਜੀ ਹਾਂਜੀ।
ਇੱਧਰ ਸਾਡੀ ਸਿਫਤ ਵੀ ਤਿਆਰ ਹੋ ਰਹੀ ਹੈ। ਕਿੱਥੇ ਜਾਣਾ ਹੈ ਸਿਫਤ? ਕਿੱਥੇ ਚੱਲਿਆ ਵਾਂ? ਦੱਸ ਦੇ, ਦੱਸ ਦੇ ਫੇਰ ਕਿੱਥੇ ਚੱਲਿਆ ਵਾਂ? ਫੋਨ ਤੇ ਨਹੀਂ ਚੱਲਿਆ, ਗੱਡੀ ਤੇ ਆਪਾਂ ਕਿੱਥੇ ਚੱਲੇ ਆ?
ਹਾਂਜੀ।
ਆਵੇ ਮੰਮੀ ਨੂੰ ਦੱਸਣ ਡਈ ਆ ਕਿ ਮੈਂ ਚੱਲੀ ਘੁੰਮਣ। ਚੱਲ ਦੱਸ ਦੇ ਫੇਰ,
ਕਿੱਥੇ ਚੱਲੇ ਆ? ਕਿੱਥੇ ਚੱਲੇ ਆ?
ਦੱਸ ਦੇ ਮੰਮੀ ਨੂੰ ਘੁੰਮਣ ਚੱਲੀ ਆ।
ਹਾਂਜੀ ਹਾਂਜੀ ਹਾਂਜੀ। ਓ।
ਅੱਛਾ, ਹਰੀਕੇ ਹਰੀਕੇ ਕਹਿਣ ਡਈ ਆ, ਦੱਸਣ ਡਈ ਆ, ਪੁੱਛਣ ਡਈ ਆ, ਪੁੱਛ ਰਹੀ ਆ ਜਾਣ ਤੋਂ ਪਹਿਲਾਂ ਪਰਮਿਸ਼ਨ ਲੈਣ ਡਈ ਆ। ਆ ਆ ਆ ਮੂੰਹ ਵੇਖ ਕਿੱਦਾਂ ਚੱਲਦਾ। ਕੀ ਖਾਈ ਜਾਂਦੀ ਆਪੇ? ਲੈ ਤਿਆਰ ਹੋ ਗਿਆ ਸਿਫਤ ਫਿਰ। ਹੈਲੋ ਕਿੱਟੀ ਪਾ ਲਈ ਸਿਫਤ ਨੇ ਅੱਜ। ਸਾਡੇ ਇੱਧਰ ਦੇ ਇਲਾਕਿਆਂ ਦਾ ਤੇ ਉੱਦਾਂ ਹਾਲ ਕਾਫੀ ਹੱਦ ਤੱਕ ਸਹੀ ਆ, ਪਾਣੀ ਪੂਣੀ ਇੱਧਰ ਨਹੀਂ ਆਇਆ ਤਰਨਤਾਰਨ ਇਲਾਕੇ ਦੇ ਵਿੱਚ। ਬਾਕੀ ਹੁਣ ਅਸੀਂ ਜਾ ਰਹੇ ਹਾਂ ਹਰੀਕੇ ਵੱਲ, ਪਹੁੰਚਣ ਵਾਲੇ ਬਸ। ਉੱਥੋਂ ਦਾ ਮਾਹੌਲ ਦਿਖਾਉਂਦੇ ਹਾਂ ਕਿੰਨਾ ਕੁ ਪਾਣੀ ਹੈਗਾ ਉੱਥੇ। ਆਹ ਦੇਖੋ ਟਰੈਕਟਰ ਟਰਾਲੀਆਂ ਵਾਲੇ ਜਿੰਨੇ ਵੀ ਸੇਵਾ ਕਰ ਰਹੇ ਆਪਣੇ ਸਾਰੇ ਵੀਰ ਇੱਥੇ ਹਰੀਕੇ ਹੈੱਡ ਲਾਗੇ ਖੜੇ ਵਾ, ਤੇ ਇੱਧਰ ਪੁਲਿਸ ਵਾਲੇ ਵੀ ਖੜੇ ਆ। ਲਓ ਜੀ, ਫਿਰ ਆਪਾਂ ਪਹੁੰਚ ਚੁੱਕੇ ਹਾਂ ਹੁਣ ਹਰੀਕੇ ਹੈੱਡ। ਤੇ ਇੱਥੇ ਪਾਣੀ ਦਾ ਲੈਵਲ ਦੇਖੋ ਕਿੰਨਾ ਜ਼ਿਆਦਾ ਹੋ ਰੱਖਿਆ ਵਾ। ਪਿਛਲੀ ਵਾਰੀ ਅਸੀਂ ਜਦੋਂ ਲਾਸਟ ਵਲੌਗ 'ਚ ਵਿਖਾਇਆ ਸੀ, ਉਦੋਂ ਇੰਨਾ ਪਾਣੀ ਨਹੀਂ ਹੈਗਾ ਸੀ, ਹੁਣ ਤੇ ਹੋਰ ਕਾਫੀ ਲੈਵਲ ਉੱਪਰ ਆ ਚੁੱਕਿਆ ਇਹਦੇ ਤੇ। ਆਹ ਜਿਹੜੇ ਵਿੱਚ ਪ- ਪੱਤੇ ਜਿਹੇ ਜਾਂ ਰੁੱਖ ਜਿਹੇ ਟੁੱਟੇ ਰੜਦੇ ਆ ਨਾ, ਇਹਨਾਂ ਤੋਂ ਵੇਖ ਕੇ ਆਪਾਂ ਨੂੰ ਸਪੀਡ ਦਾ ਅੰਦਾਜ਼ਾ ਹੋਣ ਡਿਆ ਪਾਣੀ ਦਾ। ਉੱਦਾਂ ਜੇ ਅਸੀਂ ਅਸਲੀ ਵੇਖੀਏ ਬਹੁਤ ਜ਼ਿਆਦਾ ਸਪੀਡ 'ਚ ਪਾਣੀ ਆ ਰਿਹਾ ਜੋ। ਦੂਸਰੀ ਸਾਈਡ ਵੀ ਆ ਵੇਖੋ ਪੁਲ ਦੇ ਬਹੁਤ ਬੁਰਾ ਹਾਲ ਜੋ। ਖੰਭੇ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿੱਡੇ ਕਿੱਡੇ ਖੰਭੇ ਹੁੰਦੇ ਆ ਤੇ ਡੁੱਬੇ ਪਏ ਜੋ। ਵੇਖੋ, ਆਹ ਦੇਖੋ ਬਾਈ, ਬਹੁਤ ਔਖਾ ਹੋਇਆ ਪਿਆ ਇਸ ਟਾਈਮ ਤੇ ਸੱਚੀ। ਆਹ ਵੇਖੋ ਸਾਡੀ ਸਿਫਤ ਕੈਨੇਡਾ ਤੋਂ ਸਪੈਸ਼ਲ ਪੰਜਾਬ ਵੇਖਣ ਆਈ ਆ। ਸਿਫਤ ਪੰਜਾਬ ਵੇਖਣ ਆਇਆ ਵਾ। ਦਰਿਆ ਦਾ ਪਾਣੀ ਇੱਧਰ ਜ਼ਮੀਨਾਂ ਤੱਕ ਲੋਕਾਂ ਦੇ ਆਇਆ ਹੋਇਆ ਵਾ। ਆਹ ਦੇਖੋ, ਆਹ ਝੋਨੇ ਵੀ ਮੈਨੂੰ ਲੱਗਦਾ ਡੁੱਬਣ ਦੇ ਆਸਾਰ ਹੈਗੇ ਆ, ਅਜੇ ਤੱਕ ਤੇ ਬਚੇ। ਹੁਣ ਆਪਾਂ ਤੁਹਾਨੂੰ ਥੋੜੇ ਡਰੋਨ ਸ਼ਾਟ ਵਿਖਾਉਂਦੇ ਵਾਂ, ਹਾਈਟ ਤੋਂ ਜਾ ਕੇ ਪਿੱਛੋਂ ਤੱਕ ਦਿਖਾਉਂਦੇ ਵਾਂ ਕਿ ਕਿੰਨੇ ਦੂਰ ਤੱਕ ਪਾਣੀ ਕਿੰਨਾ ਆਇਆ ਵਾ।
ਇੱਧਰਲੀ ਸਾਈਡ ਤੇ ਜਿਹੜੇ ਦਰਿਆ ਦੇ ਨਾਲ ਲੱਗਦੇ ਆ ਨਾ, ਕਾਫੀ ਝੋਨੇ ਆ ਜਿਹੜੇ ਪੈਲੀਆਂ ਡੁੱਬ ਚੁੱਕੀਆਂ ਵਾ, ਤੇ ਜਿਹੜੇ ਪਿੱਛੇ ਥੋੜ੍ਹੀ ਜਿਹੀ ਉਚਾਈ ਤੇ ਦਰਿਆ ਤੋਂ ਉਹ ਹਜੇ ਬਚੇ ਜੋ। ਆਹ ਵੇਖੋ, ਜਿੱਦਾਂ ਆਹ ਜਿੱਦਾਂ ਵੇਖੋ ਸਾਰਾ ਝੋਨਾ ਡੁੱਬਿਆ ਪਿਆ ਜੋ। ਇਹ ਵੀ ਜ਼ਮੀਨਾਂ ਹੁੰਦੀਆਂ, ਲੋਕਾਂ ਨੇ ਝੋਨਾ ਲਾਇਆ ਸੀ ਇੱਥੇ, ਪਰ ਪਾਣੀ ਦਾ ਲੈਵਲ ਦੇ ਕਰਕੇ ਉਹ ਸਾਰਾ ਹੀ ਡੁੱਬ ਚੁੱਕਿਆ, ਕਾਫੀ ਨੁਕਸਾਨ ਹੋ ਰਿਹਾ ਵਾ। ਜਿਹੜੇ ਥੋੜ੍ਹੇ ਬਹੁਤ ਬਚੇ ਆ ਉਹਨਾਂ 'ਚ ਵੀ ਪਾਣੀ ਜਾ ਚੁੱਕਿਆ। ਦੇਖੋ ਆਹ ਵੇਖੋ, ਇੱਥੇ ਕਿਸੇ ਦਾ ਮੋਟਰ ਦਾ ਕੋਠਾ ਪਿਆ ਹੋਇਆ ਵਾ ਤੇ ਟਰਾਂਸਫਾਰਮ ਲੱਗਿਆ ਹੋਇਆ ਜੋ। ਤੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਛੱਤ ਤੱਕ ਡੁੱਬਿਆ ਪੂਰਾ ਗੇਟ, ਜਿੱਥੋਂ ਤੱਕ ਆਉਣਾ ਮੈਨੂੰ ਲੱਗਦਾ ਉੱਥੋਂ ਤੱਕ ਡੁੱਬਿਆ ਪਿਆ ਜੋ ਕੋਠਾ। ਆਹ ਵੇਖੋ, ਇੱਥੋਂ ਤੱਕ ਪਾਣੀ ਹੁੰਦਾ ਹੀ ਨਹੀਂ ਜਾਂ ਤਾਂ ਹੀ ਤਾਂ ਲੋਕਾਂ ਬਣਾਇਆ। ਹੁਣ ਦੇਖੋ ਕਿੱਥੋਂ ਤੱਕ ਪਾਣੀ ਆ ਗਿਆ। ਇੱਥੋਂ ਅੰਦਾਜ਼ਾ ਲਾਓ ਕਿ ਕਿੰਨਾ ਜ਼ਿਆਦਾ ਪਾਣੀ ਪਿੱਛੋਂ ਛੱਡਿਆ ਜਾ ਰਿਹਾ ਵਾ। ਆਹ ਵੇਖੋ, ਚਾਰੇ ਹੜ੍ਹ ਪੀੜਤਾਂ ਲਈ ਹਰੇ ਚਾਰੇ ਅਤੇ ਤੂੜੀ ਦੀ ਸੇਵਾ ਜੰਮ ਕੇ ਹੋ ਰਹੀ ਹੈ। ਜਿਹੜੇ ਹੜ੍ਹ ਪੀੜਤ ਆ, ਜਿਨ੍ਹਾਂ ਦੇ ਘਰ ਪਾਣੀ ਡੁੱਬਿਆ, ਚਾਰੇ ਬਣਾਉਣਾ, ਉਹਨਾਂ ਨੂੰ ਤੂੜੀ ਤੇ ਪੱਠੇ ਉਹਨਾਂ ਦੇ ਡੰਗਰਾਂ ਲਈ ਮਤਲਬ ਦੇ ਰਹੇ ਵਾ।
ਹਾਂ, ਕਿੰਨਾ ਪਾਣੀ ਆ ਅੱਗੇ। ਅੱਗੇ ਨਾਲੋਂ ਕਿੰਨਾ ਪਾਣੀ ਵੱਧ ਗਿਆ।
ਹੂੰ ਇੱਧਰ ਕਾਫੀ ਪਾਣੀ ਵਧਿਆ ਹੋਇਆ ਤੇ ਇੱਧਰ ਸਿਫਤ ਵੀ ਆਂਦੀ, ਮੈਨੂੰ ਖਾਓ ਸਿਫਤ। ਆਹ ਵੇਖੋ ਹਰੀਕੇ ਦਾ ਡੈਮ, ਇਹਦੇ ਸਾਰੇ ਗੇਟ ਆ ਵੇਖੋ ਸੰਗਲਾਂ ਨਾਲ ਚੁੱਕੇ ਹੋਏ ਉੱਤੇ ਨੂੰ, ਗੇਟ ਸਾਰੇ ਹੀ ਓਪਨ ਆ। ਇਹ ਪਾਣੀ ਆਉਂਦਾ ਵਾ ਬਿਆਸ ਦਰਿਆ ਵਾਲਾ, ਬਿਆਸ ਤੇ ਪਿੱਛੋਂ ਇਹ ਹਿਮਾਚਲ ਚੋਂ।
ਆਹ ਵੇਖੋ, ਸਾਰੇ ਹੀ ਗੇਟ ਖੁੱਲੇ ਹੋਏ ਇੱਥੇ, ਪੂਰੇ ਤਾਂ ਤੱਕ ਚੁੱਕੇ ਹੋਏ ਦੇਖ ਰਹੇ ਹੋਣੇ ਤੁਹਾਨੂੰ।
ਆ ਇਹ ਕਿੱਡਾ ਚੱਕਦਾ ਨਾ।
ਕਿੰਨੀ ਮੋਟੀ ਦੀਵਾਰ ਹੁੰਦੀ ਹੋਈ ਹਲਾ ਪਾਣੀ ਨੂੰ ਰੋਕਣ ਲਈ। ਸ਼ਿਫਟ ਸਾਡੀਆਂ ਫੌਜਾਂ ਨੂੰ ਲੱਗ ਗਈ ਹੁਣ ਘੁੰਮ ਫਿਰ ਕੇ ਭੁੱਖ, ਤਾਂ ਮੈਂ ਆਪਣੇ ਵਾਸਤੇ ਤਾਂ ਕਰਾ ਲਈ ਇੱਥੋਂ ਟਹਿਲ ਸਿੰਘ ਫਿਸ਼ ਸ਼ਾਪ ਤੋਂ ਹਰੀਕੇ ਤੇ ਮੱਛੀ ਨਾ ਖਾਈਏ, ਇੱਦਾਂ ਨਹੀਂ ਹੋ ਸਕਦਾ ਹਨਾ। ਘਰ ਵਾਲੀ ਪਾਈ ਆ ਮੱਛੀ ਤੇ ਇਹਨਾਂ ਵਾਸਤੇ ਮੈਂ ਲਿਆਂਦੇ ਸਮੋਸੇ, ਇਹ ਵੈਜੀਟੇਰੀਅਨ ਬੰਦੇ ਆ। ਬਸ ਆਉਣ ਹੀ ਲੱਗੀ ਆ, ਫਿਰ ਅਸੀਂ ਖਾ ਪੀ ਕੇ ਨਿਕਲਦੇ ਹਾਂ।
Free library.
Free library ਕਿੱਥੇ ਆ?
Bus stand.
ਹੈ ਤੇ ਕੱਖ ਨਹੀਂ, ਕਿਤਾਬ ਦੇ ਇੱਕ ਵੀ ਨਹੀਂ ਦਿਖਣ ਡਈ।
ਕਿਉਂ ਨਹੀਂ ਆ?
ਕਿੱਥੇ ਆ?
ਜਿਹੜਾ ਬਣਿਆ ਨੀ ਸ਼ੈੱਡ ਜਿਹਾ ਛੋਟਾ ਜਿਹਾ।
ਉਹਦੇ ਵਿੱਚ ਕੁਛ ਵੀ ਨਹੀਂ ਹੈਗਾ, ਖਾਲੀ ਲੱਗਣ ਡਈ ਆ।
ਤੂੰ ਦੇਖਿਆ?
ਐਡੀ ਨਿੱਕੀ ਲਾਇਬ੍ਰੇਰੀ ਆ, ਬਹੁਤੀ ਛੋਟੀ ਆ।
ਉਹਦੇ ਵਿੱਚ ਤਾਂ
ਹਾਂ, ਤੂੰ ਵੀ ਪੜ੍ਹਨੀ ਕਿਤਾਬ ਲੈ ਕੇ ਦਈਏ? ਆਹ ਵੇਖੋ ਨਿੱਕੀ ਜੀ ਸਾਨੂੰ ਰਾਹ ਦਿਖਾਉਣ ਡਈ। ਗੱਡੀਆਂ ਨੂੰ ਜਦੋਂ ਅੱਗੇ ਆਉਂਦੀ ਨਾ, ਐ ਐ ਕਰਦੀ ਆ, ਸਾਈਡ ਹੋ ਜਾ। ਵੇਖ ਕਿੱਦਾਂ ਮੂੰਹ ਵੇਖ ਕਿੱਦਾਂ ਬਣਾਉਂਦੀ, ਵੇਖ ਵੇਖ ਵੇਖ, ਜਿੱਦਾਂ ਆਪ ਚਲਾਉਣ ਡਈ ਹੁੰਦੀ। ਇਹ ਮੂੰਹ ਨਾਲ ਹੀ ਗੱਡੀ ਚਲਾਈ ਜਾਂਦੀ ਆ। ਹਾਂ ਸ਼ਿਫਤ, ਸਹੀ ਜਾ ਰਹੀ ਆ? ਰਾਹ ਸਹੀ ਆ ਆਪਣਾ? ਤੇ ਇੱਧਰ ਕਰ ਮੂੰਹ ਇਹਦਾ।
ਇੱਧਰ ਵੇਖ।
ਸ਼ਿਫਤ, ਸਹੀ ਜਾ ਰਹੇ ਆ? ਚੱਲ ਫਿਰ ਦੱਸੀ ਜਾ ਰਾਹ, ਦੱਸੀ ਜਾ, ਵੇਖ ਲੈ ਗਾਂ ਨੂੰ, ਦੱਸੀ ਜਾ ਨੂੰ ਰਾਹ।
ਚਲੋ ਰਾਹ ਦੱਸੀਏ।
ਇਹ ਹੈਗਾ ਜੋ ਸੇਰੋ ਪਿੰਡ, ਤੇ ਇੱਥੋਂ ਵੀ ਵੇਖੋ ਰਾਸ਼ਨ ਪਾਣੀ ਦੀ ਸੇਵਾ, ਮਿੱਟੀ ਬੰਨ ਮਾਰਨ ਵਾਸਤੇ ਮਿੱਟੀ ਮੁੱਟੀ ਲੈ ਕੇ ਜਾ ਰਹੇ ਟਰੈਕਟਰਾਂ ਤੇ। ਸੇਰੋਂ ਲਾਗੇ ਖੜੇ ਹੋਣਾ ਸੇਵਾ ਸਾਰੇ ਪਿੰਡ ਮਤਲਬ ਕਿ ਕਰ ਹੀ ਰਹੇ ਵਾ ਹੁਣ, ਕੁਛ ਨਾ ਕੁਛ ਕੁਛ ਨਾ ਕੁਛ ਲਈ ਜਾ ਰਹੇ ਵਾ, ਕਿਉਂਕਿ ਕੰਮ ਵਾਹਵਾ ਵਧਿਆ ਹੋਇਆ ਹੁਣ ਇਸ ਟਾਈਮ ਤੇ।
ਹਮ। ਆਹੋ।
ਆ ਵੀ ਰਾਸ਼ਨ ਵਾਲੇ ਆ।
ਹੁਣ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਮੁੰਡੇ ਪਿੰਡ ਸਾਡੇ ਨਾਨਕੇ, ਤੇ ਇੱਥੇ ਵੀ ਬਿਆਸ ਦਰਿਆ ਲੱਗਦਾ ਵਾ ਲਾਗੇ, ਤੇ ਇੱਥੇ ਵੀ ਪਾਣੀ ਦਾ ਆਇਆ ਹੋਇਆ ਵਾ ਮੰਡੀ ਵੱਲ। ਸੋ ਹੁਣ ਅਸੀਂ ਉੱਧਰ ਹੀ ਜਾ ਰਹੇ ਵਾਂ ਤੇ ਦੇਖਦੇ ਵਾਂ ਇਸ ਪਿੰਡ ਦੇ ਵਿੱਚ ਕਿੰਨਾ ਕੁ ਆਇਆ ਪਾਣੀ। ਇਹ ਬਿਲਕੁਲ ਸਾਡੇ ਨਾਨਕੇ ਜੋ ਬਿਲਕੁਲ ਲਾਗੇ ਆ ਪਿੰਡ। ਪਿੰਡ ਦੇ ਵਿੱਚ ਤੇ ਮਤਲਬ ਪਾਣੀ ਨਹੀਂ ਹੈਗਾ, ਪਰਲੀ ਸਾਈਡ ਹੋਣਾ ਵਾ। ਪਿੰਡ ਦੇ ਵਿੱਚ ਤਾਂ ਪਾਣੀ ਆਉਣਾ ਨਹੀਂ ਚਾਹੀਦਾ, ਬਚਾ ਹੀ ਰਵੇ ਤੇ ਵਧੀਆ ਜੋ। ਪਿੰਡ ਦੇ ਬਿਲਕੁਲ ਇੱਧਰਲੀ ਮੰਡੀ ਵਾਲੀ ਸਾਈਡ ਜਾ ਕੇ ਨਾ ਵੇਖੋ ਬਾਹਰ ਪਿਛਲੀ ਸਾਈਡ ਤੇ ਬੈਕ ਸਾਈਡ ਤੇ ਕਿੰਨਾ ਜ਼ਿਆਦਾ ਪਾਣੀ ਇੱਧਰ ਆਇਆ ਹੋਇਆ।
ਮੋਟਰਾਂ ਵੀ ਡੁੱਬੀਆਂ ਹੋਈਆਂ, ਉਹ ਘਰ ਡੁੱਬ ਗਿਆ।
ਘਰਾਂ ਦੇ ਬਿਲਕੁਲ ਨਾਲ ਹੀ ਆ ਉਹ ਗੁਰਦੁਆਰਾ ਹੋਣਾ, ਉਹ ਵੀ ਡੁੱਬ ਗਿਆ ਈ। ਇਹ ਤੁਹਾਨੂੰ ਹੁਣ ਡਰੋਨ ਸ਼ਾਟ ਦਿਖਾਉਂਦੇ, ਉਹਦੇ ਨਾਲ ਸਾਰਾ ਦਿਖਾਉਂਦੇ ਤੁਹਾਨੂੰ। ਆ ਬਿਲਕੁਲ ਘਰ ਦੇ ਨਾਲ ਹੀ ਪਾਣੀ, ਇੱਧਰ ਵੇਖੋ ਪਾਣੀ ਹੀ ਪਾਣੀ ਚਾਰੇ ਸਾਈਡ।
ਯਾਰ ਮੋਟਰ ਘਰ ਵੀ ਡੁੱਬਿਆ ਪਿਆ, ਉਹ ਦੇਖੋ।
ਆਹ ਦੇਖੋ ਬਿਲਕੁਲ ਘਰਾਂ ਦੇ ਲਾਗੇ ਤੱਕ ਪਾਣੀ ਆ ਚੁੱਕਿਆ ਵਾ। ਉਹ ਸਾਹਮਣੇ ਗੁਰਦੁਆਰਾ ਤੁਹਾਨੂੰ ਡਰੋਨ ਨਾਲ ਦਿਖਾਉਂਦੇ ਹਾਂ, ਸਾਰਾ ਹੀ ਡੁੱਬਿਆ ਪਿਆ ਜੋ। ਇੱਧਰ ਵੀ ਮੋਟਰਾਂ ਤੇ ਘਰ ਵਾ ਲੋਕਾਂ ਦੇ। ਬਹੁਤ ਜ਼ਿਆਦਾ ਪਾਣੀ ਆਇਆ ਤੇ ਪਿੰਡ ਦੇ ਬਿਲਕੁਲ ਨਾਲ ਹੀ ਟੱਚ ਹੋ ਗਿਆ ਪਾਣੀ। ਜੇ ਹੋਰ ਥੋੜ੍ਹਾ ਆ ਗਿਆ ਤੇ ਪਿੰਡ ਦੇ ਅੰਦਰ ਤੱਕ ਚੱਲ ਜਾਣਾ ਪਾਣੀ। ਹੁਣ ਤੁਹਾਨੂੰ ਮੈਂ ਦਿਖਾਉਣਾ ਵਾ ਡਰੋਨ ਦੇ ਨਾਲ ਨਾ ਸਾਰੇ ਲਾਗੇ ਬੰਨੇ ਦਾ ਹਾਲ।
ਇੱਧਰਲੀ ਸਾਈਡ ਇੱਕ ਗੁਰਦੁਆਰਾ ਸਾਹਿਬ ਆ, ਦੇਖੋ, ਤੇ ਇਹ ਸਾਰਾ ਹੀ ਪਾਣੀ ਦੇ ਅੰਦਰ ਡੁੱਬਿਆ ਹੋਇਆ ਇਸ ਟਾਈਮ, ਤੇ ਪੂਰੇ ਗੁਰਦੁਆਰੇ ਦੇ ਕੰਪਲੈਕਸ ਦੇ ਅੰਦਰ ਪਾਣੀ ਹੀ ਪਾਣੀ ਹੋ ਰੱਖਿਆ ਵਾ। ਆਹ ਦੇਖੋ ਕਿੰਨਾ ਔਖਾ ਹੋਇਆ ਪਿਆ ਕੰਮ। ਵੈਸੇ ਗੁਰਦੁਆਰੇ ਤੱਕ ਸੜਕ ਆਉਂਦੀ ਹੈ, ਪੱਕੀ ਬਣੀ ਹੋਈ ਹੈ, ਜਿੱਥੋਂ ਪਿੰਡ ਦਿਖਾਇਆ ਨਾ ਮੈਂ ਤੁਹਾਨੂੰ ਕਿ ਨਾਲ ਹੀ ਡੁੱਬਣ ਵਾਲੇ ਪਿੰਡ ਦੇ ਨਾਲ ਹੀ ਪਾਣੀ ਆਇਆ ਵਾ, ਉੱਥੋਂ ਸੜਕ ਪੱਕੀ ਜਾਂਦੀ ਵਾ ਇੱਥੇ ਤੱਕ। ਤੇ ਪਰ ਇਸ ਟਾਈਮ ਤੇ ਕੁਛ ਨਹੀਂ ਦਿਖ ਰਿਹਾ ਇੱਥੇ, ਸਾਰਾ ਪਾਣੀ ਪਾਣੀ ਹੋ ਰੱਖਿਆ ਜੋ ਸਾਰਾ ਖਾਲੀ ਹੈ ਇਸ ਟਾਈਮ ਤੇ। ਕਿੰਨਾ ਔਖਾ, ਨਾ ਇੱਥੇ ਆਉਣ ਦਾ ਕੋਈ ਸਾਧਨ ਜੋ ਇਸ ਟਾਈਮ, ਨਾ ਜਾਣ ਦਾ। ਬੇੜੀਆਂ ਚੱਲਦੀਆਂ ਥੋੜ੍ਹੀਆਂ ਬਹੁਤ ਵਿੱਚ, ਪਰ ਇੱਥੇ ਰਹਿਣ ਦਾ ਕੋਈ ਹੁਣ ਹੈ ਹੀ ਨਹੀਂ ਇੰਨਾ, ਕਿਉਂਕਿ ਨਾ ਲਾਈਟ ਆ ਰਹੀ ਹੈ, ਨਾ ਖਾਣ ਪੀਣ ਦਾ ਕੋਈ ਇੰਤਜ਼ਾਮ, ਨਾਲੇ ਪਾਣੀ ਦੇ ਵਿੱਚ ਸੌ ਤਰੀਕੇ ਦੇ ਕੀਟਾਣੂ ਵਗੈਰਾ ਹੋਣ। ਬਾਕੀ ਇੱਧਰਲੀ ਸਾਈਡ ਦੇਖੋ, ਪੂਰਾ ਪਾਣੀ ਕਿੱਥੋਂ ਤੱਕ ਹੋਇਆ ਵਾ। ਸਾਰੇ ਇਹ ਜਿੰਨਾ ਤੁਹਾਨੂੰ ਦਿਖ ਰਿਹਾ ਵਾ ਨਾ, ਇਹ ਸਾਰਾ ਹੀ ਝੋਨਾ ਲੱਗਿਆ ਸੀ ਤੇ ਸਾਰਾ ਹੀ ਇਸ ਟਾਈਮ ਤੇ ਪਾਣੀ ਦੇ ਅੰਦਰ ਹੋ ਚੁੱਕਿਆ ਵਾ। ਆ ਸ਼ਾਇਦ ਤੁਹਾਨੂੰ ਦਿਖ ਰਹੇ ਹੋਣਾ, ਆਹ ਲਾਈਨ ਦੇ ਵਿੱਚ ਹੀ ਖੰਭੇ ਲੱਗੇ ਹੋਏ, ਖੰਭੇ ਸ ਡੁੱਬੇ ਹੋਏ ਵਨ। ਇੱਥੋਂ ਹਿਸਾਬ ਲਾ ਲਓ ਕਿ ਜੇ ਇੱਥੇ ਖੰਭੇ ਲੱਗੇ ਤੇ ਇੱਥੇ ਸਾਰਾ ਫਸਲ ਹੁੰਦੀ ਸੀ, ਸੁੱਕਾ ਹੀ ਕੰਮ ਹੁੰਦਾ ਸੀ। ਤੇ ਹੁਣ ਇਸ ਟਾਈਮ ਇੱਥੇ ਇੱਦਾਂ ਲੱਗਣ ਡਿਆ ਵਾ ਜਿਸ ਤਰ੍ਹਾਂ ਕਿ ਸਮੁੰਦਰ ਬਣਿਆ ਹੋਵੇ ਇੱਕ ਹਿਸਾਬ ਦਾ। ਗਾਂਹ ਤੱਕ ਨਿਗਾਹ ਮਾਰੋ, ਸਾਰੇ ਝੋਨੇ ਡੁੱਬੇ ਹੋਏ। ਜਿਹੜੀ ਮੈਂ ਪੱਕੇ ਸੜਕ ਦੀ ਗੱਲ ਕਰ ਰਿਹਾ, ਗੁਰਦੁਆਰੇ ਦੇ ਲਾਗੋਂ ਆਉਂਦੀ ਆ, ਆਹ ਦੇਖੋ, ਆਹ ਉਹ ਸੜਕ ਵਾ, ਅੱਗੇ ਤੁਹਾਨੂੰ ਦਿਖੇਗਾ ਉਹ ਟਰੈਕਟਰ ਟਰਾਲੀ ਆ, ਦੇਖੋ ਉੱਥੇ ਸੇਵਾ ਕਰ ਰਹੇ ਵਾ ਲੋਕੀ, ਪਿੰਡਾਂ ਦੇ ਜਿਹੜੇ ਲੋਕ ਆ, ਉਹਨਾਂ ਨੂੰ ਜਿਹਨਾਂ ਜਿਹਨਾਂ ਨੂੰ ਲੋੜ ਵਾ ਲੰਗਰ ਵਗੈਰਾ ਜਾਂ ਕੁਛ ਵੀ ਆ। ਆਹ ਵੇਖੋ, ਸੜਕ ਦੇ ਉੱਪਰ ਖੜ੍ਹੇ ਵਾ ਟਰੈਕਟਰ ਟਰਾਲੀ ਤੇ ਸਾਰਾ ਸੜਕ ਦੇ ਉੱਪਰ ਪਾਣੀ ਕ੍ਰੋਸ ਹੋ ਰਿਹਾ। ਆਹ ਮੋਟਰ ਦਾ ਕੋਠਾ ਵੇਖੋ ਕਿੱਥੋਂ ਤੱਕ ਡੁੱਬਿਆ, ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਛੇ ਛੇ ਫੁੱਟ ਪਾਣੀ ਵਾ ਇੱਥੇ। ਪਿੰਡ ਦੇ ਲੋਕ ਦੱਸ ਰਹੇ ਸੀ ਕਿ ਛੇ ਛੇ ਫੁੱਟ ਤੱਕ ਤੇ ਜ਼ਿਆਦਾ ਗਾਂਹ ਜਾਈਏ ਤੇ ਦਸ ਦਸ ਫੁੱਟ ਤੱਕ ਪਾਣੀ ਆ। ਤੇ ਆਹ ਪਿੰਡ ਦੇ ਨਾਲ ਜੋੜਦਾ ਸੀ ਉਹ ਸੜਕ ਜਿਹੜੀ ਨਾਲ ਹੀ ਹੈ ਨਾ, ਤੇ ਪਰ ਹੁਣ ਬਿਲਕੁਲ ਕਨੈਕਟੀਵਿਟੀ ਟੁੱਟ ਚੁੱਕੀ ਆ।
ਆ ਹੁਣ ਤੁਹਾਨੂੰ ਖੰਭੇ ਇੱਥੋਂ ਕਲੀਅਰ ਦਿਖ ਰਹੇ ਵਾ। ਇੱਥੋਂ ਤੁਸੀਂ ਅੰਦਾਜ਼ਾ ਲਾਓ ਕਿ ਇੱਥੇ ਪਾਣੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੁੰਦਾ ਸੀ, ਜਿਹੜਾ ਕਿ ਕੁਛ ਪਿਛਲੇ ਕੁਛ ਕੁ ਦਿਨਾਂ ਤੋਂ ਇੰਨਾ ਪਾਣੀ ਚੜ੍ਹ ਗਿਆ ਇੱਥੇ।
ਉੱਦਾਂ ਪਾਣੀ ਨਾਰਮਲ ਕਿੱਥੋਂ ਤੱਕ ਰਹਿੰਦਾ ਵਾ ਜੇ ਆਪਾਂ ਉੱਦਾਂ ਨਾਰਮਲ ਦਿਨਾਂ 'ਚ ਵੇਖੀਏ ਤੇ?
ਜੇ ਨਾਰਮਲ ਦਿਨਾਂ 'ਚ ਦੇਖਣਾ ਆ,
ਹਾਂਜੀ।
ਫੇਰ ਇਹ ਜਿਹੜੇ ਕਮਾਦ ਆ, ਉਹ ਦਿਸ ਰਹੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹਨਾਂ ਤੋਂ ਬਹੁਤ ਪਰਲੇ ਪਾਸੇ ਉਹ ਜਿਹੜੇ ਵਿੱਚ ਦਰਖਤ ਆ, ਉਹ ਦਰਿਆ ਦੇ ਕਿਨਾਰੇ ਤੇ ਆ।
ਠੀਕ ਹੈ, ਠੀਕ ਆ। ਹੂੰ ਹੂੰ ਹੂੰ।
ਇੱਧਰ ਉਹ ਜਿਹੜੇ ਦਰਖਤ ਆ, ਉਹ ਪਾਰ ਵਾਲੇ ਕਿਨਾਰੇ ਤੇ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ।
ਇੱਧਰ ਵੀ ਉਹ ਪਾਰ ਵਾਲੇ ਕਿਨਾਰੇ ਤੇ ਆ, ਉਹਨਾਂ ਦੇ ਉਰਲੇ ਪਾਸੇ ਦਰਿਆ ਆ ਉੱਥੇ।
ਵਾਹਵਾ ਹੀ ਅੰਦਰ ਆਇਆ ਪਾਣੀ ਆਉਣਾ ਇਸ ਵਾਰ। ਤੇ ਇੱਧਰ ਸੜਕ ਹੈਗੀ ਪਹਿਲਾਂ ਕਿ ਕਿੱਦਾਂ ਇੱਥੋਂ ਤੱਕ ਹੀ ਸੜਕ?
ਪਾਣੀ ਬਹੁਤ ਅੰਦਰ ਆਇਆ। ਹਾਂਜੀ, ਸੜਕ ਪ- ਪੂਰੀ ਆ ਜੀ।
ਅੱਛਾ, ਸਾਰੀ ਡੁੱਬੀ ਪਈ ਇੱਕ ਹਿਸਾਬ ਦੀ ਹਨਾ।
ਹਾਂ, ਸਾਰੀ ਡੁੱਬੀ ਪਈ ਆ।
ਠੀਕ ਹੈ, ਠੀਕ ਹੈ, ਠੀਕ।
ਹੂੰ।
ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ ਇੱਥੇ ਆ ਜੇ ਆਪਾਂ ਵੇਖੀਏ ਲਾਈਏ ਹਿਸਾਬ ਤੇ?
ਉਹ ਜਿਹੜੀ ਜਗ੍ਹਾ ਆ, ਉੱਥੇ ਛੇ ਛੇ ਫੁੱਟ ਪਾਣੀ ਆ।
ਹਾਂਜੀ। ਆਹ ਜਿਹੜਾ ਬਣਿਆ ਮੋਟਰ ਹਨਾ।
ਕੋਠਾ ਤੇ ਜਿਹੜੇ ਉਹਦੇ ਥੱਲੇ ਬੰਨੇ ਜਿਹੜੇ ਖੇਤ ਆ, ਉੱਥੇ ਜ਼ਿਆਦਾ ਆ।
ਠੀਕ ਹੈ, ਠੀਕ ਹੈ। ਹਾਂਜੀ। ਉੱਥੇ ਜ਼ਿਆਦਾ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹਦੇ ਆਹ ਇੱਥੋਂ ਚਾਰ ਪੰਜ ਕਿੱਲੇ ਦੇ ਉੱਤੇ ਉਹ ਵਿੱਚ ਦੀ, ਉੱਥੇ ਮੇਰਾ ਝੋਨਾ ਸੀ ਉਹ ਸਾਰਾ।
ਹਾਂਜੀ। ਠੀਕ ਹੈ, ਠੀਕ ਆ। ਆ ਸਾਰੇ ਇੱਥੇ ਮਤਲਬ ਝੋਨੇ ਹੀ ਲੱਗੇ ਹੋਏ ਜਿਹੜੇ ਡੁੱਬੇ ਆ।
ਹਾਂ, ਝੋਨਾ ਲੱਗਾ ਸੀ।
ਠੀਕ ਹੈ, ਠੀਕ ਹੈ, ਠੀਕ।
ਆਹ ਦੇਖੋ, ਇੱਥੇ ਵੀ ਹਰੀਕੇ ਵਾਂਗ ਹੀ ਮੋਟਰ ਟਰਾਂਸਫਾਰਮ ਡੁੱਬੇ ਹੋਏ ਆ। ਆਹ ਕਿੱਡਾ ਤਗੜਾ ਕੋਠਾ ਪਾਇਆ ਗਏ ਨੇ, ਬੰਬੀ ਆ ਮਤਲਬ, ਤੇ ਸਾਰੇ ਹੀ ਡੁੱਬੀ ਆ। ਤੇ ਕਿੰਨਾ ਨੁਕਸਾਨ ਹੋਣਾ ਤੁਸੀਂ ਆਪ ਸੋਚ ਲਓ ਹੁਣ। ਇਸ ਇਹ ਹੜ੍ਹਾਂ ਤੋਂ ਨੁਕਸਾਨ ਬਹੁਤ ਜ਼ਿਆਦਾ। ਆਹ ਦੇਖੋ, ਆਹ ਕਿਸੇ ਦਾ ਘਰ ਹੀ ਡੰਗਰਾਂ ਦਾ ਸ਼ੈੱਡ ਪਾਇਆ ਹੋਇਆ ਸਾਰਾ ਕੁਛ, ਤੇ ਸਾਰਾ ਹੀ ਪਾਣੀ ਦੇ ਅੰਦਰ। ਹੁਣ ਜਦੋਂ ਪਾਣੀ ਲੱਥੂਗਾ, ਇੱਥੇ ਕਿੰਨੀ ਰੇਤਾ ਹੋਣੀ ਆ, ਕਿੰਨਾ ਮਿੱਟੀ ਇਕੱਠੀ ਹੋਈ ਹੋਣੀ ਆ। ਪਾਣੀ ਆਉਣ ਤੱਕ ਤਾਂ ਹੈ ਮੁਸੀਬਤ, ਪਰ ਉਤਰਨ ਤੋਂ ਬਾਅਦ ਵੀ ਬੜੀ ਮੁਸੀਬਤ ਜੀ।
ਸੋ ਡਰੋਨ ਦੀ ਵੀਡੀਓ ਬਣਾਉਂਦੇ ਬਣਾਉਂਦੇ ਇੱਥੇ ਨਾ ਫੇਰ ਮਾਹੌਲ ਖਰਾਬ, ਪਾਣੀ ਬਹੁਤ ਉੱਤੋਂ ਪਿੱਛੋਂ ਚਿੱਟਾ ਪਾਣੀ ਦਿਖ ਰਿਹਾ ਹੋਣਾ ਤੁਹਾਨੂੰ, ਵਲੌਗ 'ਚ ਦਿਖਿਆ ਹੋਣਾ ਵਾ, ਤੇ ਮੀਂਹ ਪੈਣਾ ਵੀ ਸ਼ੁਰੂ ਹੋ ਗਿਆ ਜੋ। ਤੇ ਪਲੋ ਹੁਣ ਇੱਥੇ ਥੋੜ੍ਹਾ ਰਹਿਣਾ ਸੇਫ ਨਹੀਂ, ਅਸੀਂ ਚੱਲੇ ਹੁਣ ਅੱਗੇ। ਤੇ ਪਾਣੀ ਛੱਡ ਰਹੇ ਅਜੇ ਵੀ ਪਿੱਛੋਂ ਨਾ, ਕਿਉਂਕਿ ਦੋ ਰੰਗਾ ਪਾਣੀ ਦਿਖ ਰਿਹਾ ਵਾ।
ਪਾਣੀ ਛੱਡ ਰਹੇ ਆ ਉਹਨਾਂ ਨੇ।
ਜਿਨ੍ਹਾਂ ਨਾਲ ਅਸੀਂ ਗੱਲ ਕਰ ਰਹੇ ਹਾਂ ਉਹ ਦੱਸ ਰਹੇ ਕਿ ਚਿੱਟਾ ਪਾਣੀ ਤਾਂ ਕਿ ਪਿੱਛੋਂ ਪਾਣੀ ਆ ਰਿਹਾ ਅਜੇ ਵੀ, ਤੇ ਪਿੱਛੋਂ ਅਜੇ ਵੀ ਪਾਣੀ ਛੱਡਿਆ ਜਾ ਰਿਹਾ ਬਿਆਸ ਰਿਵਰ ਵਾਲਾ ਜਿਹੜਾ ਨਾ। ਸੋ ਹੁਣ ਅਸੀਂ ਚੱਲਦੇ ਹਾਂ ਇੱਥੋਂ ਤੇ ਦੇਖਦੇ ਹਾਂ ਅੱਗੇ ਹੁਣ ਕਿੱਧਰ ਨੂੰ ਜਾਂਦੇ ਹਾਂ। ਆਹ ਦੇਖੋ, ਤੁਸੀਂ ਸ਼ਾਇਦ ਦੇਖ ਪਾ ਰਹੇ ਹੋ ਹਨਾ, ਇੱਧਰ ਪਾਣੀ ਅੱਗੇ ਸਾਫ਼ ਹੈ ਤੇ ਪਿੱਛੇ ਕਹਿ ਲਓ ਜਾਂ ਰੈੱਡ ਕਹਿ ਲਓ, ਉਹ ਪਾਣੀ ਨਵਾਂ ਪਿੱਛੋਂ ਛੱਡਿਆ ਜਾ ਰਿਹਾ ਸਾਰਾ। ਮੀਂਹ ਤਾਂ ਹਜੇ ਵੀ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ। ਪੰਜਾਂ ਮਿੰਟਾਂ 'ਚ ਇੰਨਾ ਕੁ ਜ਼ਿਆਦਾ ਬੱਦਲ ਆ ਗਿਆ ਤੇ ਇੰਨਾ ਕੁ ਜ਼ਿਆਦਾ ਤੇਜ਼ ਮੀਂਹ ਸ਼ੁਰੂ ਹੋ ਗਿਆ ਕਿ ਪੁੱਛੋ ਹੀ ਨਾ। ਇੱਦਾਂ ਦੇ ਹਾਲਾਤ ਮਾੜੇ ਹੁੰਦੇ ਜਾਣਗੇ ਕਿ ਹੁਣ ਤੇ ਇਹ ਹੋ ਕਿ ਬਾਬਾ ਜੀ ਹਟਾਵੇ ਮੀਂਹ, ਪਿੱਛੋਂ ਪਾਣੀ ਆਉਣਾ ਬੰਦ ਹੋਵੇ।
ਮੰਡ ਕਿੱਥੇ ਆ?
ਆਵੇ ਮੰਡ ਹੋਣਾ, ਅਸੀਂ ਚੱਲੇ ਹਾਂ ਜੌਲ ਢਾਏ ਵਾਲਾ ਮੰਡ, ਇੱਧਰ ਹੀ ਸਾਈਡ ਤੋਂ ਆਪਾਂ ਜਾਣਾ, ਇੱਥੋਂ ਅੱਗੇ ਰਾਈਟ ਹੋ ਜਾਣਾ। ਇਹੋ ਬਾਬਾ ਜੀ ਅੱਗੇ ਅਰਦਾਸ ਆ ਕਿ ਇਹ ਮੁਸੀਬਤ ਨੂੰ ਟਾਲੋ ਤੇ ਸਾਨੂੰ ਕੱਢੋ ਇਸ ਮੁਸੀਬਤ 'ਚ ਪੰਜਾਬ ਨੂੰ, ਤੇ ਵੱਧ ਤੋਂ ਵੱਧ ਅਰਦਾਸ ਕਰੋ ਸਾਰੇ ਜਾਣੇ ਬਾਬੇ ਜੀ ਅੱਗੇ।
ਅਸੀਂ ਹੁਣ ਜਾ ਰਹੇ ਹਾਂ ਆਪਣੇ ਨਾਨਕਿਆਂ ਦੇ ਪਿੰਡ ਜੌਲ, ਤੇ ਉਧਰਲੀ ਸਾਈਡ ਪਾਣੀ ਦੇਖਣ, ਪਰ ਰਾਸਤਾ ਵੇਖੋ, ਰਾਸਤਾ ਸੜਕ ਹੀ ਥੱਲੇ ਬਹਿ ਗਈ ਆ, ਥੱਲਿਓਂ ਮਿੱਟੀ ਬਹਿ ਗਈ ਮੈਨੂੰ ਲੱਗਦਾ, ਤੇ ਸੜਕ ਟੁੱਟ ਗਈ। ਇੱਕ ਆਹ ਟੁੱਟੀ ਤੇ ਇੱਕ ਅੱਗੋਂ, ਤਿੰਨ ਚਾਰ ਜਗ੍ਹਾ ਤੋਂ ਸਾਰੀ ਸੜਕ ਟੁੱਟੀ ਜੇ।
ਤਿੰਨ ਚਾਰ ਜਗ੍ਹਾ ਤੋਂ
ਹੁਣ ਇੱਥੋਂ ਗੱਡੀ ਸਾਡੀ ਅੱਗੇ ਜਾਣੀ ਨਹੀਂ, ਸਿਰਫ ਮੋਟਰਸਾਈਕਲ ਜੋਗਾ ਥਾਂ ਵਾ ਜਾਂ ਛੋਟੀ ਗੱਡੀ। ਸੋ ਹੁਣ ਸਾਨੂੰ ਇੱਥੋਂ ਮੁੜਨਾ ਪੈਣਾ ਵਾ ਵਾਪਸੀ ਨੂੰ। ਆਹ ਵੇਖੋ, ਇੱਥੋਂ ਤੁਸੀਂ ਹਾਲਾਤ ਲਾ ਦਿਓ ਕਿ ਇਹ ਹੜ੍ਹਾਂ ਨਾਲ ਕਿੰਨਾ ਔਖਾ ਹੋਇਆ ਪਿਆ ਪੰਜਾਬ ਦਾ। ਤੇ ਜਿਹੜਾ ਮੀਂਹ ਆ ਉਹਦੇ ਰੁਕਣ ਦਾ ਨਾਂ ਨਹੀਂ ਲੈਣ ਡਿਆ, ਇੰਨਾ ਕੁ ਤੇਜ਼ ਮੀਂਹ ਆ ਰਿਹਾ ਹਜੇ ਵੀ। ਆਹ ਵੇਖੋ, ਪਾਣੀ ਦੇ ਵਿੱਚ ਤੁਹਾਨੂੰ ਦਿਖ ਜਾਣਾ ਵਾ ਮੀਂਹ ਪੈਂਦਾ ਹੋਇਆ। ਤੇ ਉੱਪਰ ਬੱਦਲ ਦੇਖੋ, ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਕਿ ਬੱਦਲ ਹਟ ਜਾਊਗਾ ਜਾਂ ਕਿੱਦਾਂ ਵਾ, ਇੰਨਾ ਜ਼ਿਆਦਾ ਬੱਦਲ ਹੋਇਆ ਜੋ ਇੱਥੇ ਹਰ ਸਾਈਡ ਤੇ। ਇਹ ਤੇ ਹੁਣ ਬਾਬਾ ਨਾਨਕ ਹੀ ਆ ਮਿਹਰ ਕਰੇ ਤੇ ਜਿਹੜਾ ਪੰਜਾਬ ਹੈ ਇਹਨੂੰ ਬਚਾਵੇ ਇਸ ਮੁਸੀਬਤ ਤੋਂ। ਬਹੁਤ ਔਖਾ ਹੋਇਆ ਪਿਆ ਜੋ ਕੰਮ। ਇੱਥੇ ਜੌਲਾਂ ਵਾਲੇ ਮਤਲਬ ਕਿ ਝੋਨੇ ਤੇ ਜੇ ਸੇਫ ਹੀ ਆ, ਬਸ ਜਿਹੜਾ ਮੀਂਹ ਆ ਨਾ ਇਹ ਨਹੀਂ ਹਟਣ ਦਿੰਦਾ, ਕਿਉਂਕਿ ਦਰਿਆ ਪਿੱਛੋਂ ਮੀਂਹ ਨੇ ਚਾੜਨਾ ਵਾ, ਕਿਉਂਕਿ ਪਿੱਛੇ ਵੀ ਮੀਂਹ ਪੈ ਰਿਹਾ ਹੋਣਾ ਵਾ, ਤੇ ਉਹਦੇ ਕਰਕੇ ਥੋੜ੍ਹਾ ਖਤਰਾ ਹੈਗਾ। ਬਟ ਇੱਥੇ ਰੱਬ ਦੀ ਕਿਰਪਾ ਨਾਲ ਸਾਰਾ ਕੁਝ ਸਹੀ ਹੈ ਹਾਲੇ ਤੱਕ, ਜ਼ਮੀਨਾਂ ਵਗੈਰਾ। ਬਹੁਤ ਜ਼ਿਆਦਾ ਤੇਜ਼, ਹੋਰ ਤੇਜ਼ ਮੀਂਹ ਹੋ ਗਿਆ ਜੋ। ਕੀ ਬਣੂ ਪੰਜਾਬ ਦਾ, ਸੋਚ ਦੇਖਦੇ ਆ।
ਤਾਂ ਤੁਸੀਂ ਕੱਲ ਦੇਖਿਆ।
ਵੇਖਿਓ ਤੁਸੀਂ ਥੋੜ੍ਹੇ ਦੇਰ ਪਹਿਲਾਂ ਡਰੋਨ ਸ਼ਾਟ ਲਿਆ, ਕੁਛ ਵੀ ਨਹੀਂ ਹੈਗਾ ਇਹ। ਇਹ ਬੱਦਲ ਪਤਾ ਨਹੀਂ ਕਿੱਥੋਂ, ਇਹ ਸਾਰਾ ਹਫਤਾ ਨਾ, ਇਹ ਸਾਰਾ ਹਫਤਾ ਹੀ ਮੀਂਹ ਦਿਖਾ ਰਹੇ ਹੋ, ਪਰ ਜੇ ਇੱਦਾਂ ਰਿਹਾ ਤਾਂ ਕੰਮ ਬੜਾ ਖਰਾਬ ਹੋ ਜਾਣਾ ਜੋ। ਸਵੇਰੇ ਜਦੋਂ ਅਸੀਂ ਘਰੋਂ ਨਿਕਲੇ ਸੀ ਨਾ, ਉਦੋਂ ਥੋੜ੍ਹੀ ਥੋੜ੍ਹੀ ਧੁੱਪ ਸੀ, ਕੋਈ ਕੋਈ ਨਾਮੋ ਨਿਸ਼ਾਨ ਨਹੀਂ ਮੀਂਹ ਦਾ। ਹੁਣ ਅਸੀਂ ਜਦੋਂ ਪਹੁੰਚੇ ਵਾਪਸੀ ਤੇ ਦੇਖੋ ਇੱਥੇ ਕਿੰਨਾ ਜ਼ਿਆਦਾ ਮੀਂਹ ਇੱਥੇ ਵੀ ਆ ਗਿਆ, ਤੇ ਬੱਦਲ ਤੋਂ ਅੰਦਾਜ਼ਾ ਲਾ ਲਓ ਹਟਣ ਵਾਲਾ ਮੀਂਹ ਨਹੀਂ ਜੋ ਦੋ ਤਿੰਨ ਦਿਨ। ਤੇ ਅੱਜ ਤੁਹਾਨੂੰ ਅਸੀਂ ਇੱਧਰਲਾ ਇਲਾਕਾ ਦਿਖਾਇਆ, ਤਰਨ ਤਾਰਨ ਤੇ ਸਾਡੇ ਨਾਨਕੇ, ਤੇ ਉੱਧਰ ਮੁੰਡਾ ਪਿੰਡ ਜਿੱਧਰ ਬਿਆਸ ਦਰਿਆ ਲੱਗਦਾ ਜਿਹਨਾਂ ਨਾਲ, ਤੇ ਨਾਲ ਹਰੀਕੇ, ਹਨਾ। ਠੀਕ ਹੈ, ਸਿਚੁਏਸ਼ਨ ਅੰਡਰ ਕੰਟਰੋਲ ਹੈ ਇੱਧਰ ਥੋੜ੍ਹੀ। ਤੇ ਬਾਕੀ ਕੱਲ੍ਹ ਅਸੀਂ ਜਾਵਾਂਗੇ ਅਜਨਾਲੇ ਤੇ ਗੁਰਦਾਸਪੁਰ ਵਾਲੀ ਸਾਈਡ ਟਰਾਈ ਕਰਾਂਗੇ ਤੇ ਉੱਥੋਂ ਦਾ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਨਾ ਸੋਚਿਓ ਕਿ ਅਸੀਂ ਵਲੌਗ ਬਣਾਉਣ ਲਈ ਜਾ ਰਹੇ ਹਾਂ ਜਾਂ ਤੁਹਾਨੂੰ ਦਿਖਾ ਰਹੇ ਹਾਂ। ਅਸੀਂ ਲਾਸਟ ਚਾਰ ਕੁ ਦਿਨਾਂ 'ਤੇ ਜਾ ਰਹੇ ਹਾਂ, ਬਟ ਅਸੀਂ ਉਦੋਂ ਕੋਈ ਵੀਡੀਓ ਰਿਕਾਰਡ ਨਹੀਂ ਕੀਤੀ ਤੇ ਕੁਛ ਨਹੀਂ ਆਪਾਂ ਤੁਹਾਨੂੰ ਸ਼ੋਅ ਕੀਤਾ ਕਿ ਇੱਦਾਂ ਵਾ। ਬਟ ਹੁਣ ਸਾਨੂੰ ਲੱਗਿਆ ਕਿ ਇਹ ਚੀਜ਼ਾਂ ਦਿਖਾਉਣੀ ਚਾਹੀਦੀਆਂ ਤਾਂ ਕਿ ਜਿੰਨੇ ਵੀ ਲੋਕ ਹੈਲਪ ਕਰ ਸਕਣ ਨਾ, ਤੇ ਸਿਚੁਏਸ਼ਨ ਵੇਖ ਕੇ ਹੈਲਪ ਕਰਨ, ਕਿਉਂਕਿ ਉਹਨਾਂ ਨੂੰ ਸੱਚੀ ਇਸ ਟਾਈਮ 'ਤੇ ਲੋੜ ਵਾ। ਜਿਹੜੇ ਫਸੇ ਪਏ ਵਾ, ਦੇਖਿਆ ਤੁਸੀਂ ਵੀਡੀਓ 'ਚ ਕੋਠੇ ਲੋਕਾਂ ਦੇ ਡੁੱਬੇ ਪਏ ਵਾ, ਹਨਾ। ਉਹਨਾਂ ਨੂੰ ਰਾਸ਼ਨ ਪਾਣੀ, ਰਹਿਣ ਦਾ, ਖਾਣ ਪੀਣ ਦਾ, ਉਹਨਾਂ ਦੇ ਜਾਨਵਰਾਂ ਨੂੰ ਜੋ ਜਿੰਨੇ ਵੀ ਹੋ ਸਕਦਾ ਥੋੜ੍ਹਾ ਬਹੁਤ ਕੰਟਰੀਬਿਊਸ਼ਨ ਕਰੋ। ਸਾਡੇ ਤੋਂ ਤਾਂ ਜਿੰਨਾ ਕੁ ਹੋ ਸਕਿਆ ਅਸੀਂ ਕੀਤਾ ਵਾ, ਜ਼ਿਆਦਾ ਤਾਂ ਚਲੋ ਅਸੀਂ ਹਜੇ ਕਰ ਨਹੀਂ ਪਾਏ। ਬਟ ਚਲੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ, ਹੁਣ ਮਿਲਦੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ। ਸੋ ਜਿੱਥੇ ਵੀ ਹੋ ਸੇਫ ਰਹੋ, ਸੁਰੱਖਿਅਤ ਜਗ੍ਹਾ 'ਤੇ ਰਹੋ ਤੇ ਕੋਈ ਵੀ ਰਿਸਕ ਨਾ ਲਓ ਇਸ ਟਾਈਮ।